ਤਿੰਨ ਮਹੀਨੇ ਨਹੀਂ, ਇੱਕ ਜਾਂ ਦੋ ਦਿਨ ਪਰਮਿਟ ਆਨਲਾਈਨ ਪ੍ਰਿੰਟ ਹੋਏ, ਤੀਸਰੇ ਦਿਨ ਤਾਂ ਬੰਦ ਕਰਵਾ ਦਿੱਤੇ।
ਚੰਨੀ ਸਰਕਾਰ ਦੇ ਵੇਲੇ ਵੀ?
ਹਾਂ, ਉਹਨਾਂ ਦੀ ਜਿਹੜੇ ਐਨ ਆਈ ਸੀ ਹੈ ਨਾ, ਨੈਸ਼ਨਲ ਇਨਵੈਸਟੀਗੇਸ਼ਨ, ਇਹਨਾਂ ਦੀ ਜਿਹੜੀ ਉੱਪਰ ਪ੍ਰੋਗਰਾਮਿੰਗ ਕਰਦੀ ਆ ਵਾਹਨ ਫੋਰ ਨੂੰ, ਉਹਨਾਂ ਨਾਲ ਵੀ ਸੈਟਿੰਗ ਤੋਂ ਬਾਅਦ ਚਾਲੂ ਇਹ ਨਹੀਂ ਕਰੇ ਜੀ।
ਕੀ ਲੱਗਦਾ ਇਹਦੀ ਵਜ੍ਹਾ ਕੀ ਹੈ? ਕਰਪਸ਼ਨ ਹੈ? ਤੁਹਾਡੇ ਤੋਂ ਲਈ ਜਾਂਦੇ ਪੈਸੇ, ਰਿਸ਼ਵਤ ਲਈ ਜਾਂਦੀ ਹੈ?
ਕਰਪਸ਼ਨ ਹੈ ਭਾਜੀ। ਮੰਨ ਲਓ ਜੇ ਮੰਨ ਲਓ ਜੇ ਤੀਹ ਹਜ਼ਾਰ ਗੱਡੀ ਆ, ਵੀਹ ਹਜ਼ਾਰ ਵੀ ਬੰਦਾ ਪਰਮਿਟ ਆਰਟੀਓ ਜਾਂਦਾ ਏ, ਤਾਂ ਪੰਜ ਸੌ ਰੁਪਏ ਦੇ ਰਿਸ਼ਵਤ ਦੇ ਹਿਸਾਬ ਨਾਲ ਇੱਕ ਕਰੋੜ ਰੁਪਏ ਇਕੱਠਾ ਹੋ। ਜੇ ਤੀਹ ਹਜ਼ਾਰ ਕਰਾਉਂਦੇ ਆ ਤਾਂ ਡੇਢ ਕਰੋੜ। ਵੈਸੇ ਪੰਜ ਸੌ ਤੇ ਜ਼ਿਆਦਾ ਲੱਗ ਜਾਂਦੇ ਆ ਪ੍ਰਿੰਟ ਦੇ ਲੈਦੇ, ਜਿਨ੍ਹਾਂ ਨੇ ਐਸਓ ਦੇ ਸਾਈਨ ਕਰਾਣੇ ਉਹਦੇ ਲੈਦੇ ਆ, ਅੱਠ ਸੌ ਰੁਪਇਆ ਰਿਸ਼ਵਤ ਲੱਗ ਜਾਂਦੀ ਆ। ਪਰ
ਬੜੀ ਇਮਾਨਦਾਰੀ ਨਾਲ ਦੱਸਿਓ ਵੈਸੇ ਤੁਸੀਂ, ਜਦੋਂ ਇਹ ਆਨਲਾਈਨ ਹੋਣ ਤੋਂ ਬਾਅਦ ਜਾਂ ਆਨਲਾਈਨ ਹੋਣ ਤੋਂ ਪਹਿਲਾਂ, ਚੰਨੀ ਸਰਕਾਰ ਦੇ ਕਾਰਜਕਾਲ ਤੋਂ ਪਹਿਲਾਂ ਕਰਪਸ਼ਨ ਸੀ? ਇਮਾਨਦਾਰੀ ਨਾਲ ਜਵਾਬ ਦੇਣਾ।
ਨਹੀਂ, ਮੈਂ ਇਸ ਚੀਜ਼ ਦਾ ਪੁਰਜੋਰ ਵਿਰੋਧ ਕਰਦਾ ਵੀ ਅਸੀਂ ਅੱਜ ਤੱਕ ਕੋਈ ਪੈਸਾ ਨਹੀਂ ਦਿੱਤਾ।
ਫਿਰ ਇਹ ਸਵਾਲ ਹੈ ਵੀ ਆਨਲਾਈਨ ਹੋਵੇ, ਆਨਲਾਈਨ ਨਾ ਹੋਵੇ, ਤੁਸੀਂ ਕਹਿੰਦੇ ਹੋ ਕਰਪਸ਼ਨ ਨਹੀਂ ਹੋ ਰਹੀ, ਫਿਰ ਤੁਸੀਂ ਮੰਗ ਕਿਉਂ ਕਰ ਰਹੇ ਹੋ?
ਬਿਜ਼ਨਸ ਹੈ। ਨਹੀਂ ਸਰ, ਆਨਲਾਈਨ ਸੌਖ ਇਹ ਹੋਏਗੀ ਕਿ ਆਨਲਾਈਨ ਜਿਹੜਾ ਦੋ ਨੰਬਰ ਸਟੇਟ ਪਰਮਿਟ ਹੈ,
ਤੁਹਾਨੂੰ ਸੌਖ ਕੀ ਹੋ ਜਾਏਗੀ ਫਿਰ? ਹਰਾਸਮੈਂਟ ਹੈ ਜੇ ਆਨਲਾਈਨ ਨਹੀਂ ਹੁੰਦਾ?
ਦੇਖੋ ਜੀ, ਹਰਾਸਮੈਂਟ ਹੁੰਦੀ ਹੈ, ਆਮ ਪਬਲਿਕ ਨੂੰ ਸਭ ਨੂੰ ਹੁੰਦੀ ਹੈ। ਉਹੀ ਚੀਜ਼ ਅਸੀਂ ਅੱਜ ਜਿਹੜੀ ਗੱਲ ਕਰਨ ਆਏ ਆ, ਮੰਗ ਪੱਤਰ ਦੇਣ ਆਏ ਆ, ਉਹਦੇ 'ਚ ਅਸੀਂ ਸਾਰੀਆਂ ਮੰਗਾਂ ਲਿਖੀਆਂ ਵੀ ਪਠਾਨਕੋਟ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ, ਇਹਨਾਂ ਜ਼ਿਲ੍ਹਿਆਂ 'ਚ ਵੀ ਜਿਹੜੇ ਆਪਾਂ ਚਾਰ ਪੰਜ ਜ਼ਿਲ੍ਹਿਆਂ 'ਚ ਸਾਰੇ 'ਚ ਨਾ ਕਰੋ, ਪੰਜ ਜ਼ਿਲ੍ਹਿਆਂ 'ਚ ਵੀ ਆਪਾਂ ਪਾਸਿੰਗ ਵਾਲਾ ਸਿਸਟਮ ਆਪਾਂ ਹੋਰ ਕਰ ਦਈਏ ਉਹਨਾਂ 'ਚ, ਤੇ ਜਿਹੜੇ ਉੱਥੋਂ ਲੋਕ ਢਾਈ ਢਾਈ ਸੌ ਕਿਲੋਮੀਟਰ ਤੋਂ ਚੱਲ ਕੇ ਆਉਂਦੇ ਉਹਨਾਂ ਨੂੰ ਸੌਖ ਹੋ ਜੇ।
ਤੇਈ ਜ਼ਿਲ੍ਹੇ ਹੈ
ਪੂਰੇ ਪੰਜਾਬ ਦੇ ਵਿੱਚੋਂ ਦੋ ਨੰਬਰ ਤੇ ਤਿੰਨ ਨੰਬਰ ਪਰਮਿਟ ਜਿਹੜਾ ਜਿਹਦੀ ਫੀਸਾਂ ਆਨਲਾਈਨ ਕੱਟੀਆਂ ਜਾਂਦੀਆਂ, ਪਰ ਉਹਦੇ ਬਾਵਜੂਦ ਪੂਰੀ ਫਾਈਲ ਤਿਆਰ ਕਰਕੇ ਫਿਰ ਦੇਣੀ ਪੈਂਦੀ ਹੈ। ਉਸ ਤੋਂ ਬਾਅਦ ਵੀ ਦੋ ਦੋ ਚਾਰ ਚਾਰ ਮਹੀਨੇ ਵੇਟ ਕਰਨੀ ਪੈਂਦੀ ਹੈ। ਪਰਮਿਟ ਹੈ ਉਹ ਆਨਲਾਈਨ ਕੀਤਾ ਜਾਵੇ।
ਵੀ ਚੰਨੀ ਸਰਕਾਰ ਦੇ ਟਾਈਮ ਹੋ ਗਿਆ ਸੀ, ਪਹਿਲਾਂ ਬਾਦਲ ਸਰਕਾਰ ਨੇ ਨਹੀਂ ਕੀਤਾ, ਕੈਪਟਨ ਨੇ ਨਹੀਂ ਕੀਤਾ, ਚੰਨੀ ਨੇ ਕਰਤਿਆ ਸੀ, ਤੇ ਮਾਨ ਸਰਕਾਰ ਨੇ ਫਿਰ ਵਾਪਸ ਲੈ ਲਿਆ ਸੀ।
ਹਾਂਜੀ, ਨਹੀਂ, ਹਾਂਜੀ, ਫੇਰ ਬੰਦ ਕਰਤਾ ਜੀ।
ਕੀ ਦਿੱਕਤ ਕੀ ਆਂਦੀ ਹੈ ਤੁਹਾਨੂੰ ਜੇ ਇਹ ਆਨਲਾਈਨ ਦੋ ਜਾਂ ਤਿੰਨ ਨੰਬਰ ਪਰਮਿਟ ਨਹੀਂ ਹੁੰਦਾ, ਤੁਹਾਨੂੰ ਕੀ ਪਰੇਸ਼ਾਨੀ ਹੈ?
ਜਿਹੜਾ ਪਰਮਿਟ ਹੈ ਇਹ ਇੱਕ ਸਾਲ ਦਾ ਪਰਮਿਟ ਹੁੰਦਾ ਹੈ, ਜਿਹੜਾ ਇੱਕ ਸਾਲ ਬਾਅਦ ਰੀਨਿਊ ਕਰਾਉਣਾ ਹੁੰਦਾ ਹੈ। ਉਦੋਂ ਜਦੋਂ ਇਹਨੂੰ ਅਪਲਾਈ ਕਰਦੇ ਹਾਂ ਅਸੀਂ, ਅਪਲਾਈ ਕਰਨ ਵਾਸਤੇ ਪੰਜ ਸੌ ਰੁਪਏ ਦੀ ਫੀਸ ਕੱਟਦੀ ਹੈ। ਜਿਹੜਾ ਬੰਦਾ ਫੀਸ ਕੱਟਦਾ ਹੈ ਉਹ ਤੋਂ ਉਹਨੂੰ ਸੌ ਰੁਪਏ ਐਕਸਟਰਾ ਦਿੰਦੇ ਆ ਫੀਸ ਕਟਵਾਈ ਦਾ, ਫੀਸ ਕਟਵਾਈ ਦਾ।
ਉਹ ਕਿਸ ਚੀਜ਼ ਦਾ? ਸੇਵਾ ਪਾਣੀ। ਦੋ ਨੰਬਰ ਤਿੰਨ ਨੰਬਰ ਪਰਮਿਟ ਹੁੰਦਾ ਕੀ ਹੈ?
ਸਰਕਾਰ ਨੇ ਸਾਨੂੰ ਪਰਮਿਟ ਇਸ਼ੂ ਕੀਤਾ ਜਾਂਦਾ, ਇੱਕ ਵਾਈਟ ਪਰਮਿਟ ਹੁੰਦਾ, ਦੂਸਰਾ ਪਿੰਕ ਪਰਮਿਟ ਹੁੰਦਾ, ਤੀਸਰਾ ਸਾਡੀ ਪਾਸਿੰਗ ਹੁੰਦੀ ਆ। ਤੇ ਆਨਲਾਈਨ ਅਸੀਂ ਇਹਨਾਂ ਡਾਕੂਮੈਂਟਾਂ ਦੀ ਫੀਸ ਅਪਲਾਈ ਕਰਦੇ ਹਾਂ। ਤੇ ਮਾਨ ਸਾਹਿਬ ਸਰਕਾਰ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਜੇ ਤੁਸੀਂ ਸਾਡੇ ਤੋਂ ਆਨਲਾਈਨ ਫੀਸ ਲੈਂਦੇ ਹੋ, ਉਸ ਫੀਸ ਦੇ ਨਾਲ ਜੋ ਡਾਕੂਮੈਂਟ ਆ ਸਾਨੂੰ ਆਨਲਾਈਨ ਹੀ ਮਿਲ ਜਾਵੇ।
ਸੋ Punjab ਭਰ ਦੇ ਟੈਕਸੀ ਡਰਾਈਵਰ ਬੀਤੇ ਲੰਮੇ ਸਮੇਂ ਤੋਂ ਆਪਣੀਆਂ ਕੁਝ ਮੁਸ਼ਕਲਾਂ ਨਾਲ ਜੂਝ ਰਹੇ ਨੇ। ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਇਹਨਾਂ ਨੂੰ ਆਸ ਸੀ ਸਾਡਾ ਮਸਲਾ ਹੱਲ ਹੋ ਜਾਏਗਾ, ਪਰ ਨਹੀਂ ਹੋਇਆ। ਫਿਰ ਕੈਪਟਨ ਅਮਰਿੰਦਰ ਸਿੰਘ ਦੀ ਆਈ ਤਾਂ ਵੀ ਜਿਹੜਾ ਮਸਲਾ ਫਸਿਆ ਰਿਹਾ। ਫਿਰ ਚਰਨਜੀਤ ਸਿੰਘ ਮੁੱਖ ਮੰਤਰੀ ਬਣੇ ਤਾਂ ਵੀ ਹਾਲਾਤ ਨਹੀਂ ਸੁਧਰੇ। ਹੁਣ ਭਗਵੰਤ ਮਾਨ ਦੀ ਸਰਕਾਰ ਹੈ ਤੇ ਅੱਜ Punjab ਭਰ ਦੇ ਵੱਖੋ-ਵੱਖ ਜ਼ਿਲ੍ਹਿਆਂ ਚੋਂ ਇਕੱਠੇ ਹੋਏ ਟੈਕਸੀ ਡਰਾਈਵਰ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੂੰ ਮਿਲੇ ਨੇ, ਆਪਣੀ ਮੰਗ ਦੱਸੀ ਹੈ। ਮੰਗਾਂ ਕੀ ਨੇ ਕਿ ਜਿਹੜਾ ਡੀਟੀਓ ਆਫਿਸ ਹੈ, ਜਿਹੜਾ ਹੁਣ ਆਰਟੀਏ ਜਾਂ ਐਸਟੀਏ ਬਣ ਚੁੱਕੇ ਨੇ, ਉੱਥੋਂ ਕਿੱਦਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਨੇ ਬਾਰੇ ਗੱਲਬਾਤ ਕਰਾਂਗੇ। ਸੋ ਅੱਜ ਭਾਜੀ ਤੁਸੀਂ ਜਿਹੜਾ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੂੰ ਮਿਲੇ ਹੈਗੇ ਹੋ, ਕਿੱਦਾਂ ਦੀਆਂ ਮੁਸ਼ਕਲਾਂ ਲੈ ਕੇ ਆਏ ਸੀ?
ਇਹ ਮੇਨ ਮੁੱਦਾ ਇਹੀ ਸੀਗਾ ਜੀ, ਜਿਹੜੇ ਪੂਰੇ Punjab ਦੇ ਵਿੱਚੋਂ ਦੋ ਨੰਬਰ ਤੇ ਤਿੰਨ ਨੰਬਰ ਪਰਮਿਟ ਜਿਹੜਾ ਜਿਹਦੀ ਫੀਸਾਂ ਆਨਲਾਈਨ ਕੱਟੀਆਂ ਜਾਂਦੀਆਂ, ਪਰ ਉਹਦੇ ਬਾਵਜੂਦ ਪੂਰੀ ਫਾਈਲ ਤਿਆਰ ਕਰਕੇ ਫਿਰ ਦੇਣੀ ਪੈਂਦੀ ਹੈ। ਉਸ ਤੋਂ ਬਾਅਦ ਵੀ ਦੋ ਦੋ ਚਾਰ ਚਾਰ ਮਹੀਨੇ ਵੇਟ ਕਰਨੀ ਪੈਂਦੀ ਹੈ। ਉਹਦੇ ਵਾਸਤੇ ਆਏ ਸੀਗੇ ਜੀ, ਤੇ ਵਿਧਾਇਕ ਸਾਹਿਬ ਨੇ ਮਨੀਸ਼ ਜੀ ਨੂੰ, ਜਿਹੜੇ ਹੈਗੇ ਆ Manish Kumar ji, I S officer, ਰਾਜ ਰਾਜ ਟਰਾਂਸਪੋਰਟ ਕਮਿਸ਼ਨਰ ਜਿਹੜੇ ਨੇ, ਉਹਨਾਂ ਨੂੰ ਬਕਾਇਦਾ ਕਾਲ ਕਰਕੇ ਕਿਹਾ ਤੇ ਉਹਨਾਂ ਨੂੰ ਅਸੀਂ ਅੱਜ ਮਿਲਣ ਜਾਵਾਂਗੇ ਤੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਹ ਤੁਹਾਡਾ ਕੰਮ ਹੋ ਜਾਏਗਾ।
I S officer
ਅਸੀਂ ਇਹੀ ਬੇਨਤੀ ਕੀਤੀ ਹੈ ਕਿ ਦੋ ਨੰਬਰ ਤੇ ਤਿੰਨ ਨੰਬਰ ਜਿਹੜਾ ਪਰਮਿਟ ਹੈ ਉਹ ਆਨਲਾਈਨ ਕੀਤਾ ਜਾਵੇ, ਜਿਹੜਾ ਚੰਨੀ ਸਰਕਾਰ ਦੇ ਟਾਈਮ ਆਨਲਾਈਨ ਹੋ ਗਿਆ ਸੀ, ਬਾਅਦ ਚੋਂ ਇਹ ਬੰਦ ਕਰ ਦਿੱਤਾ ਗਿਆ, ਬਟ ਇਹ ਆਨਲਾਈਨ ਹੋਣਾ ਚਾਹੀਦਾ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਆਨਲਾਈਨ ਹੋ ਜਾਏਗਾ ਤੁਹਾਡਾ।
ਤੁਸੀਂ ਜਿੱਦਾਂ ਗੱਲ ਕੀਤੀ ਵੀ ਚੰਨੀ ਸਰਕਾਰ ਦੇ ਟਾਈਮ ਹੋ ਗਿਆ ਸੀ, ਪਹਿਲਾਂ ਬਾਦਲ ਸਰਕਾਰ ਨੇ ਨਹੀਂ ਕੀਤਾ, ਕੈਪਟਨ ਨੇ ਨਹੀਂ ਕੀਤਾ, ਚੰਨੀ ਨੇ ਕਰਤਿਆ ਸੀ, ਤੇ ਮਾਨ ਸਰਕਾਰ ਨੇ ਫਿਰ ਵਾਪਸ ਲੈ ਲਿਆ ਸੀ।
ਹਾਂਜੀ, ਨਹੀਂ ਜੀ, ਹਾਂਜੀ, ਫੇਰ ਬੰਦ ਕਰਤਾ ਜੀ।
ਅੱਛਾ, ਕੀ ਦਿੱਕਤ ਕੀ ਆਂਦੀ ਹੈ ਤੁਹਾਨੂੰ ਜੇ ਇਹ ਆਨਲਾਈਨ ਦੋ ਜਾਂ ਤਿੰਨ ਨੰਬਰ ਪਰਮਿਟ ਨਹੀਂ ਹੁੰਦਾ, ਤੁਹਾਨੂੰ ਕੀ ਪਰੇਸ਼ਾਨੀ ਹੈ?
ਪਰੇਸ਼ਾਨੀ ਇਹ ਹੈ ਜੀ, ਮੰਨ ਕੇ ਚੱਲੋ ਇਹ ਜਿਹੜਾ ਪਰਮਿਟ ਹੈ ਇਹ ਇੱਕ ਸਾਲ ਦਾ ਪਰਮਿਟ ਹੁੰਦਾ ਹੈ, ਜਿਹੜਾ ਇੱਕ ਸਾਲ ਬਾਅਦ ਰੀਨਿਊ ਕਰਾਉਣਾ ਹੁੰਦਾ ਹੈ।
ਹੂੰ
ਇੱਕ ਸਾਲ ਦੇ ਵਿੱਚ ਜਦੋਂ ਇਹਦੀ ਡੇਟ ਖਤਮ ਹੁੰਦੀ ਹੈ, ਉਦੋਂ ਜਦੋਂ ਇਹਨੂੰ ਅਪਲਾਈ ਕਰਦੇ ਹਾਂ ਅਸੀਂ, ਅਪਲਾਈ ਕਰਨ ਵਾਸਤੇ ਪੰਜ ਸੌ ਰੁਪਏ ਦੀ ਫੀਸ ਕੱਟਦੀ ਹੈ। ਜਿਹੜਾ ਬੰਦਾ ਫੀਸ ਕੱਟਦਾ ਹੈ ਉਹ ਤੋਂ ਉਹਨੂੰ ਸੌ ਰੁਪਏ ਐਕਸਟਰਾ ਦਿੰਦੇ ਆ ਫੀਸ ਕਟਵਾਈ ਦਾ, ਫੀਸ ਕਟਵਾਈ ਦਾ ਆਨਲਾਈਨ ਦਾ।
ਉਹ ਕਿਸ ਚੀਜ਼ ਦਾ? ਸੇਵਾ ਪਾਣੀ, ਸੇਵਾ ਪਾਣੀ ਹੈ, ਚਾਰਜੇਸ ਹੈ।
ਨਹੀਂ ਨਹੀਂ, ਉਹ ਉਹਦੇ ਮਤਲਬ ਉਹਦੀ ਮਿਹਨਤ ਹੈ, ਉਹਦੇ ਚਾਰਜਿਸ ਹੈ। ਉਸ ਤੋਂ ਬਾਅਦ ਨਹੀਂ ਪ੍ਰਾਈਵੇਟ ਕੋਈ ਵੀ।
ਇਹ ਸਰਕਾਰੀ ਬੰਦਾ ਕੰਮ ਕਰਦਾ, ਪ੍ਰਾਈਵੇਟ? ਅੱਛਾ,
ਉਸ ਤੋਂ ਬਾਅਦ ਅਸੀਂ ਇੱਕ ਫਾਈਲ ਤਿਆਰ ਕਰਨੀ ਹੁੰਦੀ ਹੈ, ਜੋ ਕਿ ਆਲਰੇਡੀ ਸਾਡੇ ਡਾਕੂਮੈਂਟ ਸਰਕਾਰ ਕੋਲ ਹੈਗੇ ਨੇ ਡੀਜੀ ਲੋਕਰ ਦੇ ਵਿੱਚ।
ਹੂੰ ਮੌਜੂਦ ਨੇ, ਮੌਜੂਦ ਨੇ।
ਹਾਂ, ਵੀ ਸਰਕਾਰ ਨੂੰ ਪਤਾ ਹੈ ਵੀ ਇਸ ਗੱਡੀ ਦਾ ਆਹ ਪੇਪਰ ਕੰਪਲੀਟ ਹੈ, ਬਟ ਉਹਦੇ ਬਾਵਜੂਦ ਵੀ ਸਾਨੂੰ ਇੱਕ ਪੂਰੀ ਫਾਈਲ ਤਿਆਰ ਕਰਕੇ ਦੇਣੀ ਪੈਂਦੀ ਹੈ, ਜਿਹਦਾ ਡੇਢ ਸੌ ਤੋਂ ਦੋ ਸੌ ਰੁਪਏ ਖਰਚਾ ਹੈ। ਉਹ ਜਮ੍ਹਾਂ ਫਾਈਲ ਨਾ ਦਈਏ ਤੇ ਉਹ ਪਰਮਿਟ ਅਪਲਾਈ ਨਹੀਂ ਹੁੰਦਾ। ਉਹ ਪਰਮਿਟ ਫਾਈਲ ਦੇ ਕੇ ਹੀ ਪਰਮਿਟ ਅਪਲਾਈ ਹੋਏਗਾ, ਸਾਨੂੰ ਉਹਦੀ ਰਿਸਿਪਟ ਮਿਲੇਗੀ।
ਉਹ ਡੇਢ ਸੌ ਦੋ ਸੌ ਰੁਪਇਆ ਕੀ ਕੀ ਚੀਜ਼ ਹੈ? ਉਹ
ਫਾਈਲ ਤਿਆਰ ਕਰਨੀ ਪੈਂਦੀ, ਜਿਹੜੇ ਸਾਰੇ ਪੇਪਰਸ ਆਪਾਂ ਲਾ ਕੇ ਉਹਨਾਂ ਨੂੰ ਦੇਣੇ ਨੇ।
ਪ੍ਰਾਈਵੇਟ ਬੰਦਾ ਕਰਦਾ ਸਾਰਾ ਕੁਝ?
ਉਹ ਵੀ ਪ੍ਰਾਈਵੇਟ ਕਰਦਾ ਹੈ, ਪਰ ਸਾਨੂੰ ਖਰਚਾ ਪੈਂਦਾ ਉਸਦਾ, ਕਿਉਂਕਿ ਉਹਦਾ ਜ਼ਰੂਰਤ ਨਹੀਂ ਹੈਗੀ, ਕਿਉਂਕਿ ਸਰਕਾਰ ਕੋਲ ਉਹਦੇ ਆਲਰੇਡੀ ਡਾਕੂਮੈਂਟ ਸਾਡੇ ਆਲਰੇਡੀ ਜਮ੍ਹਾਂ ਨੇ ਡੀਜੀ ਲੋਕਰ ਦੇ ਵਿੱਚ, ਰਿਕਾਰਡ ਸਾਰਾ ਪਿਆ, ਤਾਂ ਹੀ ਤਾਂ ਗੱਡੀ ਚੱਲ ਰਹੀ ਹੈ ਜੀ, ਨਹੀਂ ਤਾਂ ਰੋਡ ਤੇ ਚੱਲ ਨਹੀਂ ਸਕਦੀ।
ਅੱਛਾ, ਹੂੰ ਰਿਕਾਰਡ ਰਿਕਾਰਡ ਪਿਆ ਸਾਰਾ। ਬਿਲਕੁਲ ਠੀਕ ਹੈ।
ਉਹ ਤੋਂ ਬਾਵਜੂਦ ਜਦੋਂ ਸਾਨੂੰ ਉਹਦੀ ਫਾਈਲ ਜਮ੍ਹਾਂ ਕਰਕੇ ਰਿਸਿਪਟ ਮਿਲਦੀ ਹੈ, ਰਿਸਿਪਟ ਮਿਲਣ ਤੋਂ ਬਾਅਦ ਉਹਦੀ ਦੋ ਮਹੀਨੇ ਦੀ ਜਾਂ ਮਹੀਨੇ ਦੀ ਡੇਟ ਪਾਈ ਜਾਂਦੀ ਹੈ।
ਥੋੜਾ
ਦੋ ਮਹੀਨੇ ਦੀ ਡੇਟ ਤੋਂ ਬਾਅਦ ਫਿਰ ਡੇਟ ਵੱਧ ਸਕਦੀ ਹੈ, ਮਤਲਬ ਉਹ ਕਈ ਵਾਰੀ ਚਾਰ ਛੇ ਮਹੀਨੇ ਵੀ ਲੱਗ ਜਾਂਦੇ ਨੇ। ਉਹਦੇ ਵਿੱਚ ਕੀ ਆ ਜਾਂਦਾ ਕਿ ਦੂਜਾ ਪਰਮਿਟ ਆਉਣ ਦੀ ਟਾਈਮ ਹੋ ਜਾਂਦਾ, ਬੰਦਾ ਪਹਿਲਾਂ ਬਣਵਾਉਂਦਾ।
ਅੱਧਾ ਅੱਧਾ ਸਾਲ ਬੀਤ ਗਿਆ।
ਹਾਂ, ਇਸ ਕਰਕੇ ਇਹਨੂੰ ਆਨਲਾਈਨ ਕੀਤਾ ਜਾਵੇ। ਦੋ ਨੰਬਰ ਪਰਮਿਟ ਤੇ ਤਿੰਨ ਨੰਬਰ ਨੂੰ ਆਨਲਾਈਨ ਨਿਕਲਣਾ ਚਾਹੀਦਾ ਹੈ।
ਬਿਲਕੁਲ। ਤੁਸੀਂ ਥੋੜਾ ਆਮ ਭਾਸ਼ਾ 'ਚ ਵਿਸਤਾਰ ਨਾਲ ਦੱਸੋ, ਇਹ ਦੋ ਨੰਬਰ ਤਿੰਨ ਨੰਬਰ ਪਰਮਿਟ ਹੁੰਦਾ ਕੀ ਹੈ?
ਇਹ ਜੀ ਜਦੋਂ ਅਸੀਂ ਕਮਰਸ਼ੀਅਲ ਗੱਡੀ ਲੈਂਦੇ ਹਾਂ, ਸਰਕਾਰ ਨੇ ਸਾਨੂੰ ਪਰਮਿਟ ਇਸ਼ੂ ਕੀਤਾ ਜਾਂਦਾ, ਇੱਕ ਵਾਈਟ ਪਰਮਿਟ ਹੁੰਦਾ, ਦੂਸਰਾ ਪਿੰਕ ਪਰਮਿਟ ਹੁੰਦਾ, ਤੀਸਰਾ ਸਾਡੀ ਪਾਸਿੰਗ ਹੁੰਦੀ ਆ।
ਹੂੰ ਹਾਂ ਹੂੰ
ਜੇਕਰ ਸਰਕਾਰ ਨੇ ਸਾਡੇ ਆਨਲਾਈਨ ਅਸੀਂ ਇਹਨਾਂ ਡਾਕੂਮੈਂਟਾਂ ਦੀ ਫੀਸ ਅਪਲਾਈ ਕਰਦੇ ਹਾਂ ਤੇ ਮਾਨ ਸਾਹਿਬ ਸਰਕਾਰ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਜੇ ਤੁਸੀਂ ਸਾਡੇ ਤੋਂ ਆਨਲਾਈਨ ਫੀਸ ਲੈਂਦੇ ਹੋ, ਸਾਨੂੰ ਉਹਦਾ ਜ਼ਿਆਦਾ ਬੈਨੀਫਿਟ ਤਾਂ ਹੋ ਸਕੇਗਾ ਕਿ ਉਸ ਫੀਸ ਦੇ ਨਾਲ ਜੋ ਡਾਕੂਮੈਂਟ ਆ ਸਾਨੂੰ ਆਨਲਾਈਨ ਹੀ ਮਿਲ ਜਾਵੇ, ਤੋ ਉਹਦੇ ਵਿੱਚ ਸਰਕਾਰ ਨੂੰ ਵੀ ਬਹੁਤ ਬੈਨੀਫਿਟ ਹੋਏਗਾ। ਜਿਹੜੇ ਡਾਕੂਮੈਂਟ ਨੇ, ਪਰਮਿਟ ਨੇ, ਉਹਨਾਂ ਨੂੰ ਸਰਕਾਰ ਪ੍ਰਿੰਟ ਕਰਾਉਂਦੀ ਆ, ਰੱਖਦੀ ਆ, ਉਹਨਾਂ 'ਤੇ ਖਰਚੇ ਪੈਂਦੇ ਨੇ, ਹੋਰ ਬਹੁਤ ਸਾਰੇ ਖਰਚੇ ਨੇ। ਜੇਕਰ ਸਾਡੇ ਪ੍ਰਾਈਮ ਮਿਨਿਸਟਰ ਮਾਨਯੋਗ ਨਰਿੰਦਰ ਮੋਦੀ ਜੀ ਵੀ ਕਹਿ ਰਹੇ ਨੇ ਦੇਸ਼ ਨੂੰ ਅਸੀਂ ਡਿਜੀਟਲ ਇੰਡੀਆ ਬਣਾ ਦਿਆ ਔਰ ਭਾ ਸਾਡਾ ਇੱਕ ਵਿਸ਼ਵ ਗੁਰੂ ਬਣਨ ਵੱਲ ਇੰਡੀਆ ਦਾ ਇੱਕ ਕਦਮ ਵੱਧ ਰਿਹਾ, ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਦਫ਼ਤਰਾਂ ਦੇ ਚੱਕਰ ਕਿਉਂ ਲਾਉਣੇ ਪੈਂਦੇ ਨੇ? ਆਨਲਾਈਨ ਜਦੋਂ ਫੀਸਾਂ ਪੇ ਕਰ ਦਿੰਦੇ ਹਾਂ ਤੇ ਸਾਨੂੰ ਉਹ ਸਾਰੇ ਡਾਕੂਮੈਂਟ ਆਨਲਾਈਨ ਹੀ ਮਿਲ ਜਾਣ ਜੀ।
ਸੋ ਹਨੀ, ਜਿੱਦਾਂ ਦੱਸਿਆ ਵੀ ਚੰਨੀ ਸਰਕਾਰ ਜਦੋਂ ਆਈ ਸੀ ਉਸ ਟਾਈਮ ਜਿਹੜਾ ਇਹ ਆਨਲਾਈਨ ਸਿਸਟਮ ਸ਼ੁਰੂ ਹੋ ਗਿਆ ਸੀ, ਤਕਰੀਬਨ ਤਿੰਨ ਕੁ ਮਹੀਨੇ ਉਹ ਮੁੱਖ ਮੰਤਰੀ ਰਹੇ ਨੇ, ਤੇ ਉਹਨਾਂ ਤਿੰਨ ਮਹੀਨਿਆਂ ਦੇ ਵਿੱਚ ਸੌਖ ਹੋ ਗਈ ਸੀ ਡਰਾਈਵਰਾਂ ਨੂੰ
ਭਾਜੀ? ਤਿੰਨ ਮਹੀਨੇ ਨਹੀਂ, ਇੱਕ ਜਾਂ ਦੋ ਦਿਨ ਪਰਮਿਟ ਆਨਲਾਈਨ ਪ੍ਰਿੰਟ ਹੋਏ, ਤੀਸਰੇ ਦਿਨ ਤਾਂ ਬੰਦ ਕਰਵਾ ਦਿੱਤੇ
ਚੰਨੀ ਸਰਕਾਰ ਦੇ ਵੇਲੇ ਵੀ।
ਹਾਂ, ਉਹਨਾਂ ਦੀ ਜਿਹੜੇ ਐਨ ਆਈ ਸੀ ਹੈ ਨਾ, ਨੈਸ਼ਨਲ ਇਨਵੈਸਟੀਗੇਸ਼ਨ, ਇਹਨਾਂ ਦੀ ਜਿਹੜੀ ਉੱਪਰ ਪ੍ਰੋਗਰਾਮਿੰਗ ਕਰਦੀ ਆ ਵਾਹਨ ਫੋਰ ਨੂੰ, ਉਹਨਾਂ ਨਾਲ ਵੀ ਸੈਟਿੰਗ ਆ।
ਅੱਛਾ, ਤੇ ਨਹੀਂ ਮੁੜ ਕੇ ਫਿਰ ਇਹ ਦੁਬਾਰਾ ਮਾਨ ਸਰਕਾਰ ਆਈ ਤੇ ਫਿਰ ਬੰਦ ਕਰ ਦਿੱਤਾ ਗਿਆ ਆਨਲਾਈਨ ਸਿਸਟਮ।
ਉਸ ਤੋਂ ਬਾਅਦ ਚਾਲੂ ਹੀ ਨਹੀਂ ਕਰੇ ਜੀ, ਉਸ ਤੋਂ ਬਾਅਦ ਚਾਲੂ ਹੀ ਨਹੀਂ ਕਰੇ। ਜਿਹੜੇ ਇੱਕ ਦੋ ਦਿਨ ਪ੍ਰਿੰਟ ਹੋਏ ਆ, ਮੈਂ ਖੁਦ ਮਾਰੇ ਆ ਪ੍ਰਿੰਟ, ਉਸ ਤੋਂ ਬਾਅਦ ਚਾਲੂ ਨਹੀਂ ਹੋਏ, ਦੂਏ ਤੀਏ ਦਿਨ ਹੀ ਬੰਦ ਕਰਤੇ।
ਕੀ ਲੱਗਦਾ ਇਹਦੀ ਵਜ੍ਹਾ ਕੀ ਹੈ? ਕਰਪਸ਼ਨ ਹੈ? ਤੁਹਾਡੇ ਤੋਂ ਲਈ ਜਾਂਦੇ ਪੈਸੇ, ਰਿਸ਼ਵਤ ਲਈ ਜਾਂਦੀ ਹੈ?
ਕਰਪਸ਼ਨ ਹੈ ਭਾਜੀ। ਮੰਨ ਲਓ ਜੇ ਮੰਨ ਲਓ ਜੇ ਤੀਹ ਹਜ਼ਾਰ ਗੱਡੀ ਆ, ਵੀਹ ਹਜ਼ਾਰ ਵੀ ਬੰਦਾ ਪਰਮਿਟ ਆਰਟੀਓ ਜਾਂਦਾ ਏ, ਤਾਂ ਪੰਜ ਸੌ ਰੁਪਏ ਦੇ ਰਿਸ਼ਵਤ ਦੇ ਹਿਸਾਬ ਨਾਲ ਇੱਕ ਕਰੋੜ ਰੁਪਇਆ ਇਕੱਠਾ ਹੋ ਰਿਹਾ, ਇੱਕ ਕਰੋੜ ਇਕੱਠਾ ਹੋ ਰਿਹਾ। ਜੇ ਤੀਹ ਹਜ਼ਾਰ ਕਰਾਉਂਦੇ ਆ ਤਾਂ ਡੇਢ ਕਰੋੜ, ਵੈਸੇ ਪੰਜ ਸੌ ਤੇ ਜ਼ਿਆਦਾ ਲੱਗ ਜਾਂਦੇ ਆ ਪ੍ਰਿੰਟ ਦੇ ਲੈਦੇ, ਪ੍ਰਿੰਟ ਦੇ ਲੈਦੇ, ਜਿਨ੍ਹਾਂ ਨੇ ਐਸਓ ਦੇ ਸਾਈਨ ਕਰਾਣੇ ਉਹਦੇ ਲੈਦੇ ਆ, ਅੱਠ ਸੌ ਰੁਪਇਆ ਰਿਸ਼ਵਤ ਲੱਗ ਜਾਂਦੀ ਆ ਪਰਮਿਟ।
ਬੜੀ ਇਮਾਨਦਾਰੀ ਨਾਲ ਦੱਸਿਓ ਵੈਸੇ ਤੁਸੀਂ, ਜਦੋਂ ਇਹ ਆਨਲਾਈਨ ਹੋਣ ਤੋਂ ਬਾਅਦ ਜਾਂ ਆਨਲਾਈਨ ਹੋਣ ਤੋਂ ਪਹਿਲਾਂ, ਚੰਨੀ ਸਰਕਾਰ ਦੇ ਕਾਰਜਕਾਲ ਤੋਂ ਪਹਿਲਾਂ ਕਰਪਸ਼ਨ ਸੀ? ਇਮਾਨਦਾਰੀ ਨਾਲ ਜਵਾਬ ਦੇਣਾ।
ਨਹੀਂ, ਮੈਂ ਇਸ ਚੀਜ਼ ਦਾ ਪੁਰਜੋਰ ਵਿਰੋਧ ਕਰਦਾ ਵੀ ਅਸੀਂ ਅੱਜ ਤੱਕ ਕੋਈ ਪੈਸਾ ਨਹੀਂ ਦਿੱਤਾ, ਨਾ ਸਾਤੋਂ ਕਿਸੇ ਨੇ ਮੰਗਿਆ, ਅਸੀਂ ਆਪਣਾ ਕੰਮ ਆਪ ਕਰਾਉਂਦੇ ਆ।
ਹੂੰ ਹੋਰ ਡਰਾਈਵਰ ਭਰਾ ਸ਼ਿਕਾਰ ਹੋਏ ਇਸ ਚੀਜ਼ ਦਾ?
ਪਰ ਹੋਰ ਮੇਬੀ ਮੈਂ ਮੇਰੀ ਨੌਲੇਜ ਦੇ ਵਿੱਚ ਨਹੀਂ ਆਇਆ, ਮੈਂ ਝੂਠ ਨਹੀਂ, ਮੇਰੇ ਤੱਕ ਕੋਈ ਇਹੋ ਜਿਹਾ ਕੋਈ ਮਸਲਾ ਨਹੀਂ ਆਇਆ ਕਿ ਕੋਈ ਕਵੇ ਕਿ ਮੇਰੇ ਤੋਂ ਪੈਸੇ ਲੈ ਕੇ ਕੰਮ ਕੀਤਾ ਜਾ ਰਿਹਾ ਅੰਦਰ ਸਟਾਫ ਵੱਲੋਂ।
ਨਹੀਂ, ਤੁਸੀਂ ਪ੍ਰਧਾਨ ਹੋ, ਤੁਹਾਡੇ ਤਾਂ ਮਸਲੇ ਆਉਂਦੇ ਹੋਣੇ, ਤੁਸੀਂ ਹੈਲਪਲਾਈਨ ਵੀ ਚਲਾ ਰਹੇ ਹੋ ਤੁਸੀਂ।
ਹਾਂ, ਕੋਈ ਆਪਣੀ ਮਰਜ਼ੀ ਨਾਲ ਅਗਰ ਕਿਸੇ ਏਜੰਟ ਦੇ ਥਰੂ ਕੰਮ ਕਰਾ ਰਿਹਾ ਆਪਣੀ ਫੈਸਿਲਿਟੀ ਵਾਸਤੇ, ਤਾਂ ਆਪਾਂ ਨੂੰ ਨਹੀਂ ਲੱਗਦਾ ਵੀ ਉਹ ਗਲਤ ਕੰਮ ਹੈ। ਉਹ ਵੀ ਉਹਦਾ ਅਗਲਾ ਏਜੰਟ ਦਾ ਵੀ ਉਹ ਇੱਕ ਬਿਜ਼ਨਸ ਹੈ।
ਫਿਰ ਇਹ ਸਵਾਲ ਹੈ ਵੀ ਆਨਲਾਈਨ ਹੋਵੇ, ਆਨਲਾਈਨ ਨਾ ਹੋਵੇ, ਤੁਸੀਂ ਕਹਿੰਦੇ ਹੋ ਕਰਪਸ਼ਨ ਨਹੀਂ ਹੋ ਰਹੀ, ਫਿਰ ਤੁਸੀਂ ਮੰਗ ਕਿਉਂ ਕਰ ਰਹੇ ਹੋ?
ਨਹੀਂ ਸਰ, ਆਨਲਾਈਨ ਸੌਖ ਇਹ ਹੋਏਗੀ ਕਿ ਆਨਲਾਈਨ ਜਿਹੜਾ ਦੋ ਨੰਬਰ ਸਟੇਟ ਪਰਮਿਟ ਹੈ, ਸਟੇਟ ਪਰਮਿਟ ਨੂੰ ਕਹਿੰਦੇ ਆ ਦੋ ਨੰਬਰ ਪਰਮਿਟ, ਉਹ ਜਦੋਂ ਆਪਾਂ ਪੰਜ ਸੌ ਰੁਪਏ ਫੀਸ ਭਰਤੀ ਤੇ ਇੱਕ ਬੰਦਾ ਮੰਨ ਲਓ ਅੰਮ੍ਰਿਤਸਰ ਦਾ ਬੰਦਾ ਹੈ, ਉਹ ਅੰਮ੍ਰਿਤਸਰ ਤੋਂ ਫੀਸ ਭਰ ਰਿਹਾ, ਇੱਥੇ ਆ ਕੇ ਪਹਿਲਾਂ ਤਾਂ ਫੀਸ ਭਰ ਰਿਹਾ ਜਾਂ ਉੱਥੋਂ ਫੀਸ ਫੀਸ ਭਰ ਰਿਹਾ, ਉਹਨੂੰ ਜਦੋਂ ਪਰਮਿਟ ਲੈਣ ਆਉਣਾ ਪੈਂਦਾ ਤਾਂ ਇੱਥੇ ਆਉਣਾ ਪੈਂਦਾ।
ਤੁਹਾਨੂੰ ਸੌਖ ਕੀ ਹੋ ਜਾਏਗੀ ਫਿਰ?
ਉਹ ਇੱਥੇ ਆਏਗਾ, ਉਸ ਦਿਨ ਉਹਨੂੰ ਪਰਮਿਟ ਨਾ ਮਿਲਿਆ, ਸਪੋਜ਼ ਕਰੋ ਉਹਨੂੰ ਦੋ ਦਿਨ ਦਾ ਟਾਈਮ ਦਿੱਤਾ, ਉਹਨੂੰ ਦੋ ਉਹਨੇ ਦੋ ਦੋ ਦਿਨ ਇੱਥੇ ਰਹਿਣਾ ਹੈ।
ਢਾਈ ਸੌ ਕਿਲੋਮੀਟਰ ਅਗਲਾ ਆਊਗਾ।
ਅਗਰ ਦੋ ਦਿਨ ਦੀ ਬਜਾਏ ਉਹਨੂੰ ਦੋ ਮਹੀਨੇ ਦਾ ਟਾਈਮ ਦਿੱਤਾ ਤਾਂ ਉਹ ਵਾਪਸ ਜਾਏਗਾ, ਫਿਰ ਦੁਬਾਰਾ ਦੋ ਮਹੀਨੇ ਬਾਅਦ ਆਏਗਾ। ਤੇ ਤਿੰਨ ਨੰਬਰ ਪਰਮਿਟ ਜਿਹੜਾ ਹੈ, ਉਹ A I T P tax ਹੈ, ਜਿਹੜਾ ਤੀਹ ਹਜ਼ਾਰ ਦਾ ਸਾਲ ਦਾ ਆਲ ਇੰਡੀਆ ਟੈਕਸ ਹੈ, ਉਹ ਵੀ ਆਨਲਾਈਨ ਨਿਕਲਣਾ ਚਾਹੀਦਾ, ਕਿਉਂਕਿ ਅਸੀਂ ਜਦੋਂ ਆਨਲਾਈਨ ਫੀਸ ਭਰ ਸਕਦੇ ਹਾਂ ਬਾਹਰ, ਤਾਂ ਉਹਦੀ ਜਿਹੜੀ ਰਿਸਿਪਟ ਨਿਕਲਣੀ ਚਾਹੀਦੀ ਹੈ, ਉਹ ਅਸੀਂ ਆਪਣੇ ਘਰੇ ਬੈਠੇ ਕੱਢਣ ਕੱਢਣ ਦੇ ਹੱਕਦਾਰ ਹਾਂ।
ਬਿਲਕੁਲ ਠੀਕ ਹੈ।
ਉਹ ਸਾਨੂੰ ਟਰਾਂਸਪੋਰਟ ਆਫਿਸ ਤੋਂ ਜਾ ਕੇ ਲੈਣੀ ਪੈਂਦੀ ਹੈ, ਉਹ ਨਹੀਂ ਹੋਣੀ ਚਾਹੀਦੀ।
ਕਿੰਨੀ ਕੁ ਤੁਸੀਂ ਮੰਨਦੇ ਹੋ ਹਰਾਸਮੈਂਟ ਹੈ? ਜਿਵੇਂ ਦੱਸਿਆ ਵੀ ਅੰਮ੍ਰਿਤਸਰ ਵਾਲਾ ਵੀ ਚੰਡੀਗੜ੍ਹ ਮੋਹਾਲੀ ਆਏਗਾ, ਜਦੋਂ ਲੈਣ ਫਿਰ ਨਾ ਹੋ ਜਾਏਗੀ ਫਿਰ ਤਰੀਕਾਂ ਵੱਧ ਜਾਣਗੀਆਂ। ਹਰਾਸਮੈਂਟ ਹੈ ਜੇ ਆਨਲਾਈਨ ਨਹੀਂ ਹੁੰਦਾ?
ਦੇਖੋ ਜੀ, ਹਰਾਸਮੈਂਟ ਹੁੰਦੀ ਹੈ, ਆਮ ਪਬਲਿਕ ਨੂੰ ਸਭ ਨੂੰ ਹੁੰਦੀ ਹੈ। ਉਹੀ ਚੀਜ਼ ਅਸੀਂ ਅੱਜ ਜਿਹੜੀ ਗੱਲ ਕਰਨ ਆਏ ਆ, ਮੰਗ ਪੱਤਰ ਦੇਣ ਆਏ ਆ, ਉਹਦੇ 'ਚ ਅਸੀਂ ਸਾਰੀਆਂ ਮੰਗਾਂ ਲਿਖੀਆਂ ਵੀ ਜਿਵੇਂ ਸਾਡਾ ਮੋਹਾਲੀ ਹੈ, ਮੋਹਾਲੀ 'ਚ ਪਾਸਿੰਗ ਹੁੰਦੀ ਹੈ, ਮੋਹਾਲੀ 'ਚ ਪਰਮਿਟ ਨਿਕਲਦਾ ਹੈ, ਵੀ ਪਠਾਨਕੋਟ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ, ਇਹਨਾਂ ਜ਼ਿਲ੍ਹਿਆਂ 'ਚ ਵੀ ਜਿਹੜੇ ਆਪਾਂ ਚਾਰ ਪੰਜ ਜ਼ਿਲ੍ਹਿਆਂ 'ਚ, ਸਾਰਿਆਂ 'ਚ ਨਾ ਕਰੋ, ਪੰਜ ਜ਼ਿਲ੍ਹਿਆਂ 'ਚ ਵੀ ਆਪਾਂ ਪਾਸਿੰਗ ਵਾਲਾ ਸਿਸਟਮ ਆਪਾਂ ਹੋਰ ਕਰ ਦਈਏ ਉਹਨਾਂ 'ਚ, ਤੇ ਜਿਹੜੇ ਉੱਥੋਂ ਲੋਕ ਢਾਈ ਢਾਈ ਸੌ ਕਿਲੋਮੀਟਰ ਤੋਂ ਚੱਲ ਕੇ ਆਉਂਦੇ, ਉਹਨਾਂ ਨੂੰ ਸੌਖ ਹੋ ਜੇ।
ਤੇਈ ਜ਼ਿਲ੍ਹੇ ਹੈ।
ਅਸੀਂ ਇੱਕ ਇਹ ਹੋਰ ਮੰਗ ਹੈਗੀ ਸਾਡੀ, ਮੈਂ ਟੈਕਸੀ ਲੈਨ ਯੂਨੀਅਨ ਦਾ ਟਰਾਈ ਸਿਟੀ ਤੋਂ ਪ੍ਰਧਾਨ ਹੈ ਜੀ, ਤੇ ਸਾਡਾ ਇੱਕ ਤੇ ਬਾਈਕ ਚੱਲ ਰਹੀ ਹੈ ਚਿੱਟੀ ਪਲੇਟ ਤੇ, ਓਲਾ ਉਬਰ ਤੇ ਵੀ ਚੱਲ ਰਹੀ ਹੈ, ਸਵਿਗੀ ਤੇ ਵੀ ਚੱਲ ਰਹੀ ਹੈ, ਜ਼ੋਮੈਟੋ ਤੇ ਵੀ ਚੱਲ ਰਹੀ ਹੈ। ਉਹਦੇ 'ਚ ਕੁਲਵੰਤ ਐਮਐਲਏ ਸਾਹਿਬ ਨੇ ਵੀ ਲੈਟਰ ਦਿੱਤਾ ਸੀਗਾ ਜੀ, ਤੇ ਸਾਨੂੰ ਪੰਜਾਬ ਕਮਿਸ਼ਨਰ ਨੇ ਵੀ ਦੇਤਾ ਲੈਟਰ, ਤੇ ਉਹਦੇ ਵਿੱਚ ਸਾਨੂੰ ਉਹਨਾਂ ਨੇ ਮੰਗ ਪੱਤਰ ਦੇਤਾ ਵੀ ਤੁਸੀਂ ਰੋਕ ਹੈ ਇਹਨਾਂ ਤੇ, ਵੀ ਉਹ ਬੰਦ ਕਰ ਦਿੱਤੀ ਜਾਵੇ। ਬਸ।
ਸੋ ਜੋ ਦੱਸਿਆ ਟੈਕਸੀ ਡਰਾਈਵਰ ਨੇ, ਆਪਣੀਆਂ ਮੁਸ਼ਕਲਾਂ ਦੱਸੀਆਂ ਵੀ ਜਿਹੜੀ ਬਾਈਕਸ ਵੀ ਚਿੱਟੇ ਨੰਬਰ ਦੀਆਂ ਪਲੇਟ ਚੱਲ ਰਹੀਆਂ ਨੇ, ਉਹਦੇ ਨਾਲ ਵੀ ਉਹਨਾਂ ਦਾ ਰੋਜ਼ਗਾਰ ਜਿਹੜਾ ਫਰਕ ਪੈ ਰਿਹਾ, ਢਿੱਡ ਤੇ ਲੱਤ ਵੱਜ ਰਹੀ ਹੈ, ਤੇ ਨਾਲ ਹੀ ON LINE PERMIT ਨਾ ਹੋਣ ਨਾਲ ਟਰਾਂਸਪੋਰਟ ਡਿਪਾਰਟਮੈਂਟ ਦੀ ਜਿਹੜੀ ਇਹ ਸੁਵਿਧਾ ਹੈਗੀ ਨਹੀਂ ਦਿੱਤੀ ਜਾ ਰਹੀ। ਪੂਰੇ ਪੰਜਾਬ ਦੇ ਵਿੱਚ ਉਹਨਾਂ ਨੂੰ ਪਰੇਸ਼ਾਨੀ ਦਾ, ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਸਰਕਾਰ ਕਿੰਨੀ ਕੁ ਛੇਤੀ ਹੱਲ ਕਰਾਉਂਦੀ ਹੈ, ਦੇਖਣਾ ਬਾਕੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।